PB today channel ਤੇ ਤੁਹਾਡਾ ਸਵਾਗਤ ਹੈ। ਅੱਜ ਦੇਰ ਸ਼ਾਮ ਬੰਗਾ ਨਵਾਂਸ਼ਹਿਰ ਨੈਸ਼ਨਲ ਹਾਈਵੇ ਤੇ ਪੈਂਦੇ ਪਿੰਡ ਭੂਤਾਂ ਦੇ ਮੋੜ ਲਾਗੇ ਇੱਕ ਅਣਪਛਾਤੇ ਵਾਹਨ ਵੱਲੋਂ ਆਪਣੇ ਤੋਂ ਅੱਗੇ ਆਪਣੀ ਸਾਈਡ ਤੇ ਜਾ ਰਹੇ ਇੱਕ ਈ-ਰਿਕਸ਼ਾ ਨੂੰ ਪਿੱਛੇ ਤੋਂ ਟੱਕਰ ਮਾਰ ਦਿੱਤੀ, ਜਿਸ ਕਾਰਨ ਈ-ਰਿਕਸ਼ਾ ਵਿੱਚ ਸਵਾਰ ਔਰਤ ਦੀ ਮੌਤ ਹੋ ਗਈ, ਜਦਕਿ ਦੋ ਹੋਰ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ। ਮੌਕੇ ਤੋਂ ਪ੍ਰਾਪਤ ਕੀਤੀ ਜਾਣਕਾਰੀ ਅਨੁਸਾਰ ਈ-ਰਿਕਸ਼ਾ ਚਾਲਕ ਰਾਕੇਸ਼ ਰੌਸ਼ਨ ਪੁੱਤਰ ਦੇਵਰਾਜ, ਨਿਵਾਸੀ ਐਮਸੀ ਕਾਲੋਨੀ ਬੰਗਾ, ਆਪਣੀ ਪਤਨੀ ਬਿੰਦਰ ਕੌਰ ਅਤੇ ਪੁੱਤਰੀ ਨੈਨੀਤਾ ਨਾਲ ਆਪਣੇ ਹੀ ਈ-ਰਿਕਸ਼ਾ ਤੇ ਸਵਾਰ ਹੋ ਕੇ ਨਵਾਂਸ਼ਹਿਰ ਨਜ਼ਦੀਕ ਪੈਂਦੇ ਪਿੰਡ ਭੀਣ ਵਿਖੇ ਆਪਣੇ ਨਜ਼ਦੀਕੀ ਰਿਸ਼ਤੇਦਾਰ ਨੂੰ ਮਿਲਣ ਲਈ ਜਾ ਰਹੇ ਸਨ। ਜਦੋਂ ਉਹ ਨਵਾਂਸ਼ਹਿਰ ਰੋਡ ਤੇ ਸਥਿਤ ਪਿੰਡ ਭੂਤਾ ਨਜ਼ਦੀਕ ਪੁੱਜੇ ਤਾਂ ਪਿੱਛੇ ਤੋਂ ਆ ਰਹੇ ਅਣਪਛਾਤੇ ਵਾਹਨ ਨੇ ਈ-ਰਿਕਸ਼ਾ ਨੂੰ ਪਿੱਛੇ ਤੋਂ ਜ਼ੋਰ ਨਾਲ ਟੱਕਰ ਮਾਰ ਦਿੱਤੀ, ਜਿਸ ਦੇ ਫਲਸਰੂਪ ਈ-ਰਿਕਸ਼ਾ ਦਾ ਮਾਲਕ ਤੇ ਚਾਲਕ, ਉਸ ਦੀ ਪੁੱਤਰੀ ਅਤੇ ਪਤਨੀ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ। ਹਾਦਸੇ ਦੀ ਸੂਚਨਾ ਮਿਲਦੇ ਐਸਐਸਐਫ ਦੇ ਅਧਿਕਾਰੀ ਧਰਮਪਾਲ ਤੇ ਮਨਦੀਪ ਅਤੇ ਥਾਣਾ ਸਦਰ ਦੇ ਏਐਸਆਈ ਰਘਵੀਰ ਸਿੰਘ ਸਮੇਤ ਪੁਲਿਸ ਪਾਰਟੀ ਮੌਕੇ ਤੇ ਪੁੱਜ ਗਏ ਤੇ ਤਿੰਨਾਂ ਜ਼ਖਮੀਆਂ ਨੂੰ ਹਸਪਤਾਲ ਪਹੁੰਚਾਇਆ ਗਿਆ, ਜਿੱਥੇ ਡਾਕਟਰਾਂ ਨੇ ਬਿੰਦਰ ਕੌਰ ਨੂੰ ਮ੍ਰਿਤਕ ਘੋਸ਼ਿਤ ਕੀਤਾ, ਜਦੋਂ ਕਿ ਰਾਕੇਸ਼ ਰੌਸ਼ਨ ਦੀ ਗੰਭੀਰ ਹਾਲਤ ਨੂੰ ਵੇਖਦੇ ਹੋਏ ਸਿਵਲ ਹਸਪਤਾਲ ਨਵਾਂਸ਼ਹਿਰ ਰੈਫਰ ਕਰ ਦਿੱਤਾ ਗਿਆ। ਮੌਕੇ ਤੇ ਹਾਜ਼ਰ ਏਐਸਆਈ ਰਘਵੀਰ ਸਿੰਘ ਨੇ ਦੱਸਿਆ ਕਿ ਉਕਤ ਵਾਹਨ ਬਾਰੇ ਹਾਈਟੈਕ ਨਾਕਾ ਆਸਰੋਂ ਨੂੰ ਇਸ ਦੀ ਜਾਣਕਾਰੀ ਦਿੱਤੀ ਗਈ ਸੀ, ਜਿੱਥੇ ਨਾਕਾਬੰਦੀ ਦੌਰਾਨ ਵਾਹਨ ਚਾਲਕ ਨੂੰ ਵਾਹਨ ਸਮੇਤ ਕਾਬੂ ਕਰ ਲਿਆ ਗਿਆ ਹੈ। ਦੇਖਦੇ ਹਾਂ ਸਟਾਫ ਰਿਪੋਰਟਰ ਰਕੇਸ਼ ਅਰੋੜਾ ਵੱਲੋਂ ਭੇਜੀ ਗਈ ਇਹ ਦੁਖਦਾਇਕ ਰਿਪੋਰਟ।
ਹਾਂ, ਇੱਕ ਇਤਲਾਹ ਮਿਲੀ ਸੀ ਭੂਤਾਂ ਮੋੜ ਤੇ ਇੱਕ ਆਟੋ ਦਾ ਐਕਸੀਡੈਂਟ ਹੋਇਆ, ਇੱਕ ਲੇਡੀ ਦੀ ਡੈਥ ਹੋ ਗਈ ਆ।
ਅੱਛਾ ਜੀ।
ਉਹ ਮੌਕੇ ਤੇ ਆਏ ਹੈਗੇ ਆ, ਮੌਕੇ ਤੇ ਗੱਡੀ ਵੀ ਵਾਲਾ ਚਾਲਕ ਚਲਾ ਗਿਆ, ਭਜਾ ਕੇ ਗੱਡੀ ਲੈ ਗਿਆ। ਉਹਦੀ ਇਤਲਾਹ ਦੇ ਦਿੱਤੀ ਅੱਗੇ ਤੇ ਬਾਕੀ ਹਸਪੀਟਲ ਜਾ ਕੇ ਦੇਖਦੇ ਆ ਕੀ ਸਿਚੁਏਸ਼ਨ ਹੈਗੀ ਆ।
ਕਿੰਨੇ ਕੁ ਬੰਦੇ ਸੀ ਆਟੋ ਵਿੱਚ?
ਇਹਦੇ 'ਚ ਤਿੰਨ ਜਣੇ ਸੀਗੇ ਜੀ। ਇਹ ਫੈਮਿਲੀ ਮੈਂਬਰ ਆਪਣੀ ਬੇਟੀ ਤੇ ਜਾ ਰਹੇ ਸੀ ਇੱਥੇ ਭੀਣ ਪਿੰਡ 'ਚ।
ਇਹ ਫੈਮਿਲੀ ਮੈਂਬਰ ਹੈ ਕਹਿੰਦੇ? ਅੱਛਾ ਜੀ।
ਹਾਂਜੀ, ਉਹ ਪਿੱਛੋਂ ਲੈ ਕੇ ਟੱਕਰ ਮਾਰ ਕੇ ਪਿੱਛੋਂ ਮਾਰੀ ਟੱਕਰ।
ਤੇ ਪਿੱਛੋਂ ਟੱਕਰ ਮਾਰੀ ਹੈ? ਇਹ ਪਤਾ ਲੱਗਾ ਡੈਥ ਕਿਹਦੀ ਹੋਈ ਹੈ?
ਡੈਥ ਪਿੰਦਰ ਕੌਰ ਹੈਗੀ ਹੈ ਤੇ ਵਾਈਫ ਆਫ ਰਕੇਸ਼ ਰੋਸ਼ਨ, ਵਾਸੀ ਐਮਸੀ ਕਲੋਨੀ ਬੰਗਾ।
ਅੱਛਾ ਜੀ।
ਹਾਂਜੀ।
ਕਿਹੜੇ ਹਸਪਤਾਲ ਦੇ ਹੈਗੇ ਉੱਦਾਂ?
ਤੇ ਇਸ ਟਾਈਮ ਜਿਹੜੇ ਰਕੇਸ਼ ਰੋਸ਼ਨ ਉਹ ਸਿਵਲ ਹਸਪਤਾਲ ਆ ਬੰਗਾ ਤੇ ਲੇਡੀਜ਼ ਤੇ ਉਹਦੀ ਬੇਟੀ ਢਾਹਾਂ ਕਲੇਰਾਂ।
ਅੱਛਾ ਜੀ। ਤਫਤੀਸ਼ ਕਰ ਰਹੇ ਨੇ?
ਹਾਂਜੀ, ਚੱਲ।
ਇਹ ਸਰ ਸਾਨੂੰ ਇੱਕ ਮੋਟਰਸਾਈਕਲ ਸਵਾਰ ਨੇ ਦੱਸਿਆ, ਖੜਖੜਾ ਖੜੇ ਸੀ ਅਸੀਂ, ਉਹ ਦੱਸਿਆ ਵੀ ਇੱਕ ਭੂਤਾਂ ਮੋੜ ਤੇ ਐਕਸੀਡੈਂਟ ਹੋਇਆ।
ਅੱਛਾ ਜੀ। ਹਾਂਜੀ।
ਤੇ ਅਸੀਂ ਜਦੋਂ ਇੱਥੇ ਆਏ ਤੇ ਪਬਲਿਕ ਦੇ ਬੰਦੇ ਕਾਫੀ ਇਕੱਠੇ ਹੋਏ ਸੀ। ਉਹਨਾਂ ਨੇ ਜਿਹੜਾ ਜੈਂਟ ਸੀ ਉਹਨੂੰ ਤਾਂ ਸਿਵਲ ਹਸਪਤਾਲ ਬੰਗਾ ਭੇਜਤਾ ਸੀ, ਲੇਡੀ ਨੂੰ ਅਸੀਂ ਚੁਕਾ ਕੇ ਜਿਹੜਾ ਢਾਹਾਂ ਹਸਪਤਾਲ ਲੈ ਕੇ ਆਏ ਹਾਂ, ਜਿੱਥੇ ਡਾਕਟਰਾਂ ਨੇ ਉਹਨੂੰ ਡੈਥ ਕਰਾਰ ਦੇ ਦਿੱਤਾ।
ਪਤਾ ਲੱਗਾ ਕਿੱਦਾਂ ਹਾਦਸਾ ਹੋ ਗਿਆ ਹੈ?
ਇਹ ਕੋਈ ਅਨਨੋਨ ਗੱਡੀ ਦਾ ਪਤਾ ਲੱਗਿਆ ਸੀ ਸਾਨੂੰ, ਤੇ ਹੁਣ ਪਤਾ ਲੱਗਿਆ ਉੱਥੋਂ ਫੋਨ ਆਇਆ ਹਾਈਟੈਕ ਨਾਕੇ ਤੋਂ ਵੀ ਕੋਈ ਮਹਿੰਦਰਾ ਪਿਕਅਪ ਸੀਗੀ, ਉਹ ਹਿੱਟ ਕਰਕੇ ਗਈ ਆ, ਉਹ ਫੜ ਲਈ ਆ ਜੀ।
ਅੱਛਾ ਜੀ। ਅੱਛਾ, ਉਹ ਫੜ ਲਈ ਹੈ ਜੀ।
ਹਾਂਜੀ।
ਤੇ ਮਰਨ ਵਾਲੇ ਦਾ ਨਾਮ ਕੀ ਹੈ ਜਿਹਦੀ ਲੇਡੀ ਮਰੀ ਆ?
ਮਰਨ ਵਾਲੇ ਦਾ ਬਿੰਦਰ ਕੌਰ ਆ ਜੀ, ਵਾਈਫ ਆਫ ਰਕੇਸ਼ ਰੋਸ਼ਨ, ਐਮਸੀ ਕਲੋਨੀ ਦੇ ਆ, ਬੰਗੇ ਦੇ।
ਇਹ ਬੰਗਿਆਂ ਦੇ ਆ? ਐਮਸੀ।
ਹਾਂਜੀ।
ਤੇ ਜਿਹੜਾ ਬੰਦਾ ਰਕੇਸ਼ ਚਲਾਉਂਦਾ ਸੀ, ਠੀਕ ਹੈ ਉਹ ਆਪ?
ਉਹ ਠੀਕ ਆ ਜੀ, ਥੋੜ੍ਹਾ ਇੰਜਰਡ ਆ ਉਹ ਵੀ ਹਜੇ।
ਅੱਛਾ ਜੀ। ਤੇ ਹੋਰ ਕੌਣ ਸੀ ਆਟੋ ਦੇ ਵਿੱਚ?
ਇੱਕ ਉਹਦੀ ਬੇਟੀ ਸੀਗੀ, ਇੱਕ ਉਹ ਜਿਹੜਾ ਰਕੇਸ਼ ਆ ਤੇ ਇੱਕ ਉਹਦੀ ਵਾਈਫ, ਤਿੰਨ ਜਣੇ।
ਵਾਈਫ ਦੀ ਡੈਥ ਹੋ ਗਈ।
ਹਾਂਜੀ, ਵਾਈਫ।